ਉਸ ਬੰਦੇ ਨੂੰ ਜ਼ਿੰਦਗੀ 'ਚ ਕਦੀ ਨਾ ਭੁਲਾਓ ਜਿਹੜਾ ਹਾਰ ਵੇਲੇ ਤੁਹਾਡੇ ਮੋਢੇ ਤੇ ਹੱਥ ਰੱਖ ਕੇ ਆਖੇ, ਕੋਈ ਗੱਲ ਨਹੀਂ, ਫਿਕਰ ਨਾ ਕਰ, ਇਹ ਦਿਨ ਆਉਂਦੇ ਜਾਂਦੇ ਰਹਿੰਦੇ ਆ। ਉਹ ਬੰਦਾ ਤੁਹਾਡਾ ਸਭ ਤੋਂ ਸੱਚਾ ਯਾਰ ਆ। ਤਾੜੀ ਮਾਰਨ ਵਾਲੇ ਦੀ ਕਿਹੜੀ ਗੱਲ ਆ? ਅੱਜ ਮੇਰੇ ਲਈ ਮਾਰੀਆਂ, ਕੱਲ੍ਹ ਨੂੰ ਉਹ ਜਿੱਤੂ ਤੇ ਉਹਦੇ ਲਈ ਮਾਰ ਦੂਗਾ, ਉਹ ਜਿੱਤੂ ਤੇ ਉਹਦੇ ਲਈ ਮਾਰ ਦੂਗਾ। ਪਰ ਮੋਢੇ ਤੇ ਹੌਸਲਾ ਜਿਹਨੇ ਅੱਜ ਹੱਥ ਰੱਖ ਕੇ ਦੇਣਾ, ਉਹਨੇ ਤੁਹਾਨੂੰ ਹੀ ਦੇਣਾ, ਉਹਨੇ ਉਹਨੂੰ ਨਹੀਂ ਜਾ ਕੇ ਹੌਸਲਾ ਦੇਣਾ ਮੁੜ ਕੇ। ਦੁੱਖ ਦੀ ਘੜੀ 'ਚ ਜਿਹੜਾ ਬੰਦਾ ਔਖੇ ਟਾਈਮ ਤੇ ਮੋਢਾ ਡਾਹ ਕੇ ਖਲੋਵੇ, ਉਹੀ ਹੀ ਮਰਦ ਜਵਾਨ ਹੋਇਆ ਕਰਦੇ। ਉਸ ਬੰਦੇ ਨੂੰ ਜ਼ਿੰਦਗੀ 'ਚ ਕਦੀ ਨਾ ਭੁਲਾਓ ਜਿਹੜਾ ਹਾਰ ਵੇਲੇ ਤੁਹਾਡੇ ਮੋਢੇ ਤੇ ਹੱਥ ਰੱਖ ਕੇ ਆਖੇ, ਕੋਈ ਗੱਲ ਨਹੀਂ, ਫਿਕਰ ਨਾ ਕਰ, ਇਹ ਦਿਨ ਆਉਂਦੇ ਜਾਂਦੇ ਰਹਿੰਦੇ ਆ। ਉਹ ਬੰਦਾ ਤੁਹਾਡਾ ਸਭ ਤੋਂ ਸੱਚਾ ਯਾਰ ਆ। ਤਾੜੀ ਮਾਰਨ ਵਾਲੇ ਦੀ ਕਿਹੜੀ ਗੱਲ ਆ? ਅੱਜ ਮੇਰੇ ਲਈ ਮਾਰੀਆਂ, ਕੱਲ੍ਹ ਨੂੰ ਉਹ ਜਿੱਤੂ ਤੇ ਉਹਦੇ ਲਈ ਮਾਰ ਦੂਗਾ, ਉਹ ਜਿੱਤੂ ਤੇ ਉਹਦੇ ਲਈ ਮਾਰ ਦੂਗਾ। ਪਰ ਮੋਢੇ ਤੇ ਹੌਸਲਾ ਜਿਹਨੇ ਅੱਜ ਹੱਥ ਰੱਖ ਕੇ ਦੇਣਾ, ਉਹਨੇ ਤੁਹਾਨੂੰ ਹੀ ਦੇਣਾ, ਉਹਨੇ ਉਹਨੂੰ ਨਹੀਂ ਜਾ ਕੇ ਹੌਸਲਾ ਦੇਣਾ ਮੁੜ ਕੇ। ਦੁੱਖ ਦੀ ਘੜੀ 'ਚ ਜਿਹੜਾ ਬੰਦਾ ਔਖੇ ਟਾਈਮ ਤੇ ਮੋਢਾ ਡਾਹ ਕੇ ਖਲੋਵੇ, ਉਹੀ ਹੀ ਮਰਦ ਜਵਾਨ ਹੋਇਆ ਕਰਦੇ।